ਲੰਮੇ ਇੰਤਜ਼ਾਰ ਤੋਂ ਬਾਅਦ ਆਖਿਰਕਾਰ ਬਠਿੰਡਾ ਹਵਾਈ ਅੱਡਾ ਸ਼ੁਰੂ ਹੋ ਰਿਹਾ ਹੈ। ਦਿੱਲੀ ਤੋਂ ਏਅਰ ਇੰਡੀਆ ਦੀ ਉਡਾਨ ਅੱਜ ਬਠਿੰਡਾ ਪਹੁੰਚੇਗੀ। ਪਹਿਲੀ ਫਲਾਈਟ 'ਚ ਕੇਂਦਰੀ ਹਵਾਬਾਜ਼ੀ ਬਾਰੇ ਮੰਤਰੀ ਗਣਪਤੀ ਰਾਜੂ ਦਿੱਲੀ ਤੋਂ ਬਠਿੰਡਾ ਆਉਣਗੇ ਤੇ ਹਵਾਈ ਅੱਡੇ ਦਾ ਉਦਘਾਟਨ ਕਰਨਗੇ। ਉਹਨਾਂ ਦੇ ਨਾਲ ਕੇਂਦਰੀ ਮੰਤਰੀ ਹਰਸਿਮਰਤ ਕੌਰ ਬਾਦਲ ਅਤੇ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਵੀ ਹੋਣਗੇ। ਏਅਰ ਇੰਡੀਆ ਵੱਲੋਂ 72 ਸੀਟਾਂ ਵਾਲਾ ਜਹਾਜ਼ ਬਠਿੰਡਾ ਤੋਂ ਦਿੱਲੀ ਲਈ ਚਲਾਇਆ ਜਾ ਰਿਹਾ ਹੈ। 25 ਦਸੰਬਰ ਤੱਕ ਇੱਕ ਪਾਸੇ ਦਾ ਕਿਰਾਇਆ 2499 ਰੁਪਏ ਹੋਏਗਾ। 25 ਦਸੰਬਰ ਤੋਂ ਬਾਅਦ ਕਿਰਾਇਆ 2781 ਰੁਪਏ ਹੋਏਗਾ। ਬੁੱਧਵਾਰ, ਸ਼ੁੱਕਰਵਾਰ ਅਤੇ ਐਤਵਾਰ ਨੂੰ ਫਲਾਈਟ ਉੱਡਿਆ ਕਰੇਗੀ। ਦਿੱਲੀ ਤੋਂ ਬਾਅਦ ਦੁਪਹਿਰ 12:15 ਵਜੇ ਉਡਾਨ ਭਰ ਕੇ 1:45 ਵਜੇ ਬਠਿੰਡਾ ਪਹੁੰਚੇਗੀ। ਉਸੇ ਦਿਨ ਬਠਿੰਡਾ ਤੋਂ ਬਾਅਦ ਦੁਪਹਿਰ 2:15 ਵਜੇ ਉਡਾਨ ਭਰ ਕੇ 3:45 ਵਜੇ ਦਿੱਲੀ ਪਹੁੰਚੇਗੀ। ਬਠਿੰਡਾ ਨਵੀਂ ਦਿੱਲੀ ਉਡਾਨ ਸ਼ੁਰੂ ਹੋਣ ਨਾਲ ਬਠਿੰਡਾ ਦੇ ਕਾਰੋਬਾਰੀ ਕਾਫੀ ਖੁਸ਼ ਨੇ। ਹਵਾਈ ਅੱਡਾ ਅਕਤੂਬਰ 2012 'ਚ ਮੁਕੰਮਲ ਹੋ ਗਿਆ ਸੀ, ਪਰ ਉਡਾਨਾਂ ਸ਼ੁਰੂ ਨਹੀਂ ਹੋਈਆਂ ਸੀ। ਹੁਣ 2017 ਦੀਆਂ ਪੰਜਾਬ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਪੰਜਾਬ ਸਰਕਾਰ ਨੇ ਉਡਾਨਾਂ ਸ਼ੁਰੂ ਕਰਕੇ ਬਠਿੰਡਾ ਵਾਸੀਆਂ ਨੂੰ ਤੋਹਫ਼ਾ ਦਿੱਤਾ ਹੈ।